ਚੱਲ ਏਦਾਂ ਕਰਦੀ ਆ, ਫੋਨ ਕਰ ਹੀ ਲੈਨੀ ਭਰਾ ਨੂੰ। ਹੈਂ, ਇਹ ਤਾਂ ਭੂੰਡਾਂ ਦੇ ਖੱਖਰ ਵਾਂਗੂ ਮੇਰੇ ਦੁਆਲੇ ਹੋ ਗਏ ਆ। ਪਿਓ ਪੁੱਤ ਕਿਤੇ ਗੱਲ ਨਹੀਂ ਕਰਨ ਦੇਣ ਡੇ ਮੈਨੂੰ, ਇੰਨੀ ਬੇਇੱਜ਼ਤੀ। ਚੱਲ ਇਹਨੂੰ ਕਹਿਨੀ ਆ ਵੀ ਹੁਣ ਮੈਨੂੰ ਪੈਸੇ ਚਾਹੀਦੇ ਆ ਤੇ ਪੈਸੇ ਦੇ ਦੇ ਮੇਰੇ ਵਾਪਸ ਹੁਣ। ਹੈਲੋ, ਸਤਿ ਸ੍ਰੀ ਅਕਾਲ। ਹਾਂ ਠੀਕ ਆ ਵੀਰ, ਤੂੰ ਸੁਣਾ? ਅੱਛਾ ਅੱਛਾ, ਪਰਿਵਾਰ ਸਭ ਠੀਕ ਠਾਕ ਵਾ ਨਾ? ਅੱਛਾ, ਤੇ ਮੈਂ ਨਾ ਫੋਨ ਕੀਤਾ ਸੀ ਤੈਨੂੰ ਤਾਂ ਵੀ ਜਿਹੜੇ ਮੈਂ ਤੈਨੂੰ ਪੈਸੇ ਦਿੱਤੇ ਆ ਨਾ, ਉਹ ਹੁਣ ਮੇਰਾ ਵੀਰ ਨਾ ਮੈਨੂੰ ਵਾਪਸ ਕਰ ਦੇ ਤੇ ਨਾਲੇ ਨਾ ਥੋੜੇ ਬਹੁਤੇ ਮੈਨੂੰ ਪੈਸੇ ਹੋਰ ਦੇ। ਹਾਂ, ਕੀ ਆਖਿਆ? ਲੈ ਇਹ ਕਿਦਾਂ ਦੀ ਗੱਲ ਹੋਈ ਭਲਾ? ਨਹੀਂ ਨਹੀਂ, ਹੁਣ ਨਹੀਂ ਉਹ ਟਾਈਮ ਹੈਗਾ। ਸਾਡੇ ਘਰ ਪੈ ਗਿਆ ਈ ਕਲੇਸ਼, ਠੀਕ ਵਾ ਨਾ? ਉਹ ਮੈਂ ਕਮੇਟੀ ਚੁੱਕ ਕੇ ਤੈਨੂੰ ਪੈਸੇ ਦਿੱਤੇ ਸੀਗੇ, ਕੁਛ ਮੈਂ ਖਰਚੇ ਤੇ ਕੁਛ ਤੂੰ ਲੈ ਗਿਆ ਤੇ ਤੇਰੇ ਭਾਜੀ ਨੂੰ ਲੱਗ ਗਿਆ ਹੀ ਪਤਾ ਤੇ ਸਾਡੇ ਘਰ 'ਚ ਤੇ ਉਹ ਕਲੇਸ਼ ਚੱਲਣ ਡਿਆ, ਚੱਲਣ ਵਾਲਾ ਨਾ ਹੋਵੇ। ਰੋਟੀ ਖਾਣੀ ਹਰਾਮ ਹੋਈ ਹੈ ਮੇਰੀ। ਲੈ ਨਾ ਜਦੋਂ ਤੂੰ ਖੜਦਾ ਹੁੰਦਾ ਸੀਗਾ ਤੇ ਜੇ ਮੈਂ ਲੈ ਜਾਂਦੀ ਤੇ ਫਿਰ ਕੀ ਸੀ? ਆਖਰ ਹੀ ਕੋਈ ਮੇਰਾ ਇੱਥੇ ਕੋਈ ਹਿੱਸਾ ਨਹੀਂਗਾ। ਵੇਖ ਲਾ, ਜਦੋਂ ਤੂੰ ਪੈਸੇ ਲੈਣੇ ਸੀ ਨਾ ਉਦੋਂ ਤੇਰੀਆਂ ਗੱਲਾਂ ਹੋਰ ਸੀ ਤੇ ਹੁਣ ਤੇਰੀਆਂ ਅੱਖਾਂ ਬਦਲ ਗਈਆਂ ਵਾ। ਮੇਰੀ ਗੱਲ ਸੁਣ ਲੈ, ਮੇਰੀ ਬੜੀ ਬੇਇੱਜ਼ਤੀ ਹੋਣੀ ਓ ਇੱਥੇ। ਚੁੱਪਚਾਪ ਕਰਕੇ ਤੇ ਮੇਰੇ ਪੈਸੇ ਦੇ ਜਾ, ਜੇ ਵੱਧ ਨਹੀਂ ਦੇਣੇ ਤੇ ਨਾ ਦੇ, ਪਰ ਜਿਹੜੇ ਬਣਦੇ ਆ ਨਾ ਉਹ ਤੇ ਮੇਰੇ ਦੇ ਕੇ ਜਾ। ਲੈ ਲੈ ਦੱਸ, ਹੈ ਕਮਲਾ, ਕਿੱਦਾਂ ਦੀਆਂ ਗੱਲਾਂ ਕਰੀ ਜਾਣਾ ਤੂੰ? ਵੇ ਸਭ ਕਾਹੇ ਵਾਲੇ ਜੇ ਤੁਸੀਂ। ਹੁਣ ਅੱਜ ਮੈਨੂੰ ਲੋੜ ਪਈ ਆ ਤਾਂ ਤੇਰੀਆਂ ਅੱਖਾਂ ਹੋਰ ਹੋ ਗਈਆਂ ਵਾ। ਮੇਰੀ ਘਰ 'ਚ ਪਤਾ ਕਿੱਦਾਂ ਬੇਇੱਜ਼ਤੀ ਹੋਣ ਡਈ ਆ, ਮੇਰਾ ਤਾਂ ਜੀਣਾ ਹਰਾਮ ਕਰਕੇ ਰੱਖਿਆ। ਮੈਂ ਫੋਨ ਵੀ ਤੈਨੂੰ ਚੋਰੀ ਕਰਨ ਡਈ ਨਖੱਤਿਆ। ਮੇਰੇ ਨਾ ਬੰਦਿਆਂ ਵਾਂਗੂ ਪੈਸੇ ਵਾਪਸ ਕਰ ਦੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੁਣ। ਆ ਲੈ ਫੋਨ ਹੀ ਕੱਟ ਗਿਆ ਵਾ। ਮੈਨੂੰ ਨਹੀਂ ਲੱਗਦਾ ਮੇਰੇ ਪੈਸੇ ਦਊਗਾ। ਹੁਣ ਇਹਨਾਂ ਪਿਓ ਪੁੱਤਾਂ ਨੇ ਮੇਰੀ ਬੇਇੱਜ਼ਤੀ ਕਰਨੀ ਆ, ਇਹਨਾਂ ਤੇ ਮੈਨੂੰ ਜੀਣ ਜੋਗੀ ਨਹੀਂ ਛੱਡਣਾ। ਹਾਏ ਮੈਂ ਕੀ ਕਰਾਂ ਹੁਣ? ਹਾਏ ਸਮਝ ਕੁਛ ਨਹੀਂ ਆਉਣ ਡਈ। ਇਹਨਾਂ ਫੇਰ ਆਣ ਕੇ ਮੈਨੂੰ ਪੁੱਛਣਾ ਵਾ ਵੀ ਕਿੱਥੇ ਪੈਸੇ ਲਿਆ, ਕਿੱਥੋਂ ਦਊਂਗੀ ਪੈਸੇ ਹੁਣ ਮੈਂ?
ਚੱਲ ਠੀਕ ਆ। ਹਾਂ ਕੋਈ ਨਹੀਂ, ਮੈਂ ਭਾਈ ਤੈਨੂੰ ਪੁੱਛਣੀ ਆ ਤੇ ਫਿਰ ਮੈਂ ਦੱਸਣੀ ਆ ਤੈਨੂੰ। ਹਾਂ ਚੱਲ ਠੀਕ ਆ। ਹੁਣ ਵੇਖਾਂ ਭਲਾ ਇਹ ਕਿੱਥੇ ਗਏ ਆ।
ਆ ਗਏ ਹੋ ਤੁਸੀਂ? ਤੁਸੀਂ ਕਿੱਥੇ ਗਏ ਹੋ?
ਮੈਂ ਗਿਆ ਹਾਂ ਬੰਬੀ ਤੇ।
ਅੱਛਾ।
ਆਹੋ।
ਮੈਂ ਤੁਹਾਨੂੰ ਅੰਦਰ ਲੱਭਣ ਡਈ ਹਾਂ।
ਕੀ ਹੋਇਆ?
ਚਲੋ, ਤੁਹਾਡੇ ਨਾਲ ਗੱਲ ਕਰਨੀ ਕੋਈ।
ਕੀ ਗੱਲ ਆ?
ਪਿੰਡੋਂ ਫੋਨ ਆਉਣ ਡਿਆ ਸੀਗਾ।
ਹਾਂ।
ਵੀਰ ਦਾ।
ਕੀ ਆਂਦੇ ਆ?
ਤੇ ਉਹ ਕਹਿੰਦਾ ਮੰਮੀ ਨਹੀਂ ਠੀਕ ਹੈਗੀ।
ਮੰਮੀ ਨੀ ਠੀਕ?
ਆਹੋ।
ਹਾਂ।
ਤੇ ਉਹ ਕਹਿੰਦਾ ਵੀ ਮੇਰੇ ਵੱਲੋਂ ਕਹਿਣ ਡਿਆ ਵੀ ਸ਼ਰਨ ਨੂੰ ਕਹਿ ਵੀ ਆਣ ਕੇ ਮਿਲ ਜੇ।
ਅੱਛਾ, ਤੇ ਉਦਾਂ ਜ਼ਿਆਦਾ ਨਹੀਂ ਠੀਕ ਜਾਂ ਮਤਲਬ ਵੀ?
ਨਹੀਂ, ਜ਼ਿਆਦਾ ਤੇ ਕੁਛ ਨਹੀਂ ਹੈਗਾ, ਤੇ ਬੁਖਾਰ ਹੀ ਆ। ਪਰ ਤੁਹਾਨੂੰ ਪਤਾ ਮੰਮੀ ਕਿੱਦਾਂ ਕਰਦੇ ਆ ਫਿਰ।
ਆਹੋ।
ਤੇ ਉਹ ਕਹਿਣ ਡੇ ਵੀ ਮੈਨੂੰ ਮਿਲ ਜਾ ਆਣ ਕੇ, ਤੁਹਾਡਾ ਹੈਗਾ ਟਾਈਮ ਤੇ ਹੁਣ ਹੋ ਆਈਏ।
ਟਾਈਮ ਨੂੰ ਕੀ ਆ, ਚੱਲ ਜਾਂਦੇ ਆਹੋ।
ਚੱਲ ਵੇਖ ਲਓ ਫਿਰ, ਮੰਮੀ ਨੂੰ ਪੁੱਛ ਲਓ ਨਾਲੇ।
ਕੋਈ ਨਹੀਂ, ਮੰਮੀ ਨੂੰ ਮੈਂ ਪੁੱਛ ਲੈਣਾ ਮੰਮੀ ਨੇ ਕੀ ਕਹਿਣਾ ਵਾ, ਤੇ ਬਾਕੀ ਕੋਈ ਨਹੀਂ, ਤੂੰ ਹੋ ਜਾ ਤਿਆਰ, ਫਿਰ ਚੱਲ ਜਾਂਦੇ ਆ।
ਨਹੀਂ, ਮੈਂ ਤੇ ਤਿਆਰ ਹੀ ਆ, ਤੁਸੀਂ ਪਾ ਲਓ ਕੱਪੜੇ ਕੋਈ ਪਾਉਣੇ ਆ ਤੇ।
ਕੋਈ ਨਹੀਂ, ਮੈਂ ਪਾਈ ਆ ਤੇ ਜੈਕਟ ਮੈਂ ਪਾ ਲੈਣਾ ਵਾ, ਤੇ ਕੋਈ ਨਹੀਂ, ਮੈਂ ਮੰਮੀ ਨਾਲ ਕਰ ਲੈਣਾ ਗੱਲ।
ਚੱਲ ਵੇਖ ਲਓ, ਮੈਂ ਕਿਹਾ ਜੇ ਮੁੜ ਕੇ ਕਹਿਣ ਨਾ ਕੋਈ ਵੀ ਆ ਵੇਲੇ ਨਾ ਸ਼ਾਮਾਂ ਨੂੰ ਚੱਲੇ ਆ।
ਕਹਿਣਾ ਕੀ ਉਹਨਾਂ ਨੇ, ਜਦੋਂ ਠੀਕ ਨਹੀਂ ਕਿਤੇ ਤੇ ਜਾਣਾ ਤੇ ਪੈਣਾ ਹੀ ਆ। ਆਹੋ।
ਚੱਲ ਵੇਖ ਲਓ ਫਿਰ।
ਕੋਈ ਨਹੀਂ। ਮੰਮੀ ਜੀ।
ਹਾਂ ਪੁੱਤ।
ਮੈਂ ਕਿਹਾ ਉਹ ਸਰਨ ਦੀ ਮੰਮੀ ਨਹੀਂ ਗੀ ਠੀਕ ਤੇ ਫੋਨ ਆਇਆ ਸੀ ਉਹਦੇ ਭਰਾ ਦਾ।
ਹਾਏ ਹਾਏ ਪੁੱਤ, ਜ਼ਿਆਦਾ ਨਹੀਂ ਠੀਕ?
ਨਹੀਂ, ਬੁਖਾਰ ਹੀ ਉਦਾਂ ਕਹਿਣ ਡਈ ਹੋਇਆ ਵਾ।
ਹਾਂ।
ਉਹ ਤੁਹਾਨੂੰ ਪਤਾ ਫਿਰ ਜਦੋਂ ਹੋ ਜਾਂਦੀ ਨਾ ਬਿਮਾਰ, ਉਹ ਫਿਰ ਕੀ ਕਰਦੀ ਆ ਵੀ ਇਹਨੂੰ ਸੱਦੋ ਕੁੜੀ ਨੂੰ, ਮਿਲਣਾ।
ਅੱਛਾ। ਚੱਲ ਪੁੱਤ, ਮਾਵਾਂ ਨੂੰ ਹੁੰਦਾ ਵਾ ਧੀਆਂ ਨਾਲ ਵੀ ਮਾੜੀ ਮੋਟੀ ਢਿੱਲ ਮੱਠ ਹੋਵੇ ਤੇ ਮੇਰੀ ਧੀ ਛੇਤੀ ਆ ਜਾਏ।
ਆਹੋ।
ਕੋਈ ਗੱਲ ਨਹੀਂ ਪੁੱਤ, ਜਾਓ ਤੁਸੀਂ, ਹੈਂ।
ਤੇ ਮੈਂ ਕਿਹਾ ਮੈਂ ਤੁਹਾਨੂੰ ਦੱਸਦਾ।
ਹਾਂ।
ਤੇ ਆਪਾਂ ਚੱਲੇ ਜੇ ਫਿਰ।
ਤੂੰ ਹੁਣ ਇੱਕ ਕੰਮ ਕਰੀਂ।
ਹਾਂਜੀ।
ਹੁਣ ਜੇ ਹਨੇਰਾ ਹੋ ਜੂ ਤੇ ਆਉਣ ਦੀ ਕੋਸ਼ਿਸ਼ ਨਾ ਕਰਿਓ। ਕੋਈ ਨਹੀਂ, ਤੇਰਾ ਪਿਓ ਇੱਥੇ ਹੀ ਆ ਤੇ ਘਰ ਦਾ ਕੰਮ ਪੁੱਤ ਮੈਂ ਕਰ ਲੈਣਾ ਵਾ।
ਆਹੋ, ਚੱਲ ਕੋਈ ਨਹੀਂ, ਕੋਸ਼ਿਸ਼ ਮੈਂ ਕਰਨੀ ਆ ਵੀ ਆ ਜਾਈਏ।
ਤੇ ਗੱਲ ਸੁਣ, ਨਾਲੇ ਪੈਸਾ ਪੂਸਾ ਕੋਈ ਹੈਗਾ ਕਿ ਦਵਾਂ ਤੇਰੇ ਪਿਓ ਕੋਲ ਲੈ ਕੇ?
ਪੈਸਾ ਤੇ ਮੰਮੀ ਮੇਰੇ ਕੋਲ ਹੈਗਾ ਰੁਪਈਆ 2000।
ਅੱਛਾ।
ਤੇ ਬਾਕੀ ਕੀ ਕਰਨੇ ਉੱਥੇ ਇੰਨੇ ਪੈਸੇ?
ਵੇਖ ਲੈ ਜੇ ਆਹਨਾ ਮੈਂ ਹੋਰ 1000 ਦੇ ਦੂੰ।
ਤੇਲ ਹੀ ਪਵਾਉਣਾ ਵਾ ਮੋਟਰਸਾਈਕਲ 'ਚ ਤੇ ਬਾਕੀ ਕੋਈ ਖਾਣ ਪੀਣ ਨੂੰ ਲੈ ਜਾਂਗੇ ਨਿਆਣੇ ਵਾਸਤੇ।
ਆਹੋ, ਚੱਲ ਕੋਈ ਨਹੀਂ, ਫਿਰ ਲੈ ਜੀਂ, ਫਿਰ ਨਿਆਣੇ ਮੂੰਹ ਵੱਲ ਵੇਂਹਦੇ ਨਿੱਕੇ ਨਿੱਕੇ।
ਆਹੋ।
ਜਾ ਮੇਰਾ ਪੁੱਤ, ਰੱਬ ਦਾ ਨਾਂ ਲੈ ਕੇ ਜਾਓ।
ਆਹੋ, ਠੀਕ ਜੇ, ਆਪਾਂ ਚੱਲੇ ਫਿਰ।
ਜਾਓ, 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 ਕੋਈ ਨਹੀਂ। ਚੱਲ ਹੁਣ ਕੀ ਕਰੇ ਹੁਣ ਮਾਂ ਜੀ ਹੋਈ, ਜੇ ਨਹੀਂ ਠੀਕ ਤੇ ਤਾਂ ਹੀ ਇਹਨਾਂ ਨੂੰ ਵੀ ਫੋਨ ਕਰ ਦਿੰਦੀ ਆ। ਚੱਲ ਨਾਲੇ ਤੇ ਇਹ ਮਿਲ ਆਊਗੀ, ਨਾਲੇ ਇਹਦੀ ਮਾਂ ਮਿਲ ਲੇਗੀ। ਚੱਲ ਕੋਈ ਗੱਲ ਨਹੀਂ।
ਮੰਮੀ, ਆ ਚਾਹ ਪੀ ਲਓ, ਤੁਹਾਡੀ ਪਈ ਜੇ ਆ। ਮੰਮੀ, ਮੈਂ ਤੁਹਾਨੂੰ ਕੁਝ ਕਹਿਣ ਡਈ ਆ।
ਚਾਹ ਲੈ ਕੇ ਆਈ ਆ?
ਹਾਂਜੀ।
ਚੱਲ ਕੋਈ ਨਹੀਂ, ਪੀ ਲੈਨੀ ਆ।
ਤੇ ਹੁਣ ਤੁਸੀਂ ਐਵੇਂ ਸੋਚੀ ਜਾਂਦੇ ਹੋ, ਜੋ ਹੋਣਾ ਹੋ ਗਿਆ ਵਾ। ਹੁਣ ਸੋਚ ਸੋਚ ਕੇ ਤੇ ਬਿਮਾਰ ਹੋਣਾ ਏ। ਛੱਡੋ ਹੁਣ ਜਿਹੜੀ ਗੱਲ ਹੋ ਗਈ ਆ, ਏਦਾਂ ਕੀਤਿਆਂ ਕਿਹੜੇ ਪੈਸੇ ਵਾਪਸ ਆ ਜਾਣੇ ਆ?
ਪੁੱਤ ਕੀ ਕਰਾਂ, ਗੱਲ ਤੇ ਇੱਕ ਹੋਰ ਹੋ ਗਈ ਆ।
ਹੁਣ ਕੀ ਹੋ ਗਿਆ ਏ?
ਪਰੇਸ਼ਾਨੀ ਤੇ ਪਰੇਸ਼ਾਨੀ ਪੁੱਤ ਪਈ ਜਾਂਦੀ ਇੱਥੇ, ਬਹਿ ਤੈਨੂੰ ਦੱਸਾਂ।
ਕੀ ਹੋਇਆ ਵਾ ਮੰਮੀ ਹੁਣ?
ਹੋਣਾ ਕੀ ਆ, ਮਾਮੇ ਤੇਰੇ ਨੂੰ ਕੀਤਾ ਸੀ ਫੋਨ ਤੇ ਮੈਂ ਕਿਹਾ ਵੀ ਜਿਹੜੇ ਤੂੰ ਮੇਰੇ ਕੋਲ ਪੈਸੇ ਲਏ ਆ ਨਾ, ਉਹ ਮੇਰਾ ਵੀਰ ਹੁਣ ਦੇ ਦੇ ਤੇ ਹੋਰ ਵੀ ਥੋੜੇ ਬਹੁਤੇ ਦੇ। ਤੇ ਮੈਂ ਤੇ ਇਹ ਸੋਚਿਆ ਸੀ ਵੀ ਚੱਲ ਹੋਰ ਵੱਧ ਦਊਗਾ ਤੇ ਤੇਰੇ ਪਿਓ ਨੂੰ ਫੜਾਉਂਗੀ ਤੇ ਮੇਰੀ ਖਲਾਸੀ ਹੋ ਜਾਊਗੀ।
ਹਾਂਜੀ।
ਪਰ ਕੀ ਦੱਸਾਂ ਪੁੱਤ, ਹੁਣ ਤੇਰੇ ਤੋਂ ਕਾਹਦਾ ਲੁਕਾਅ ਵਾ, ਉਹ ਮੁੱਕਰ ਗਿਆ ਵਾ। ਆਂਦਾ ਵੀ ਨਾ ਤੇ ਮੇਰੇ ਕੋਲ ਪੈਸੇ ਹੈਗੇ ਤੇ ਨਾ ਮੈਂ ਦੇਣੇ ਹੀ ਆ।
ਹਾਏ ਹਾਏ, ਹੱਦ ਹੋਈ ਉਹਨਾਂ ਵਾਲੀ। ਜੇ ਹੁਣ ਤੁਸੀਂ ਉਹਨਾਂ ਦੇ ਮਾੜੇ ਟਾਈਮ ਵਿੱਚ ਮਦਦ ਕੀਤੀ ਹੈ ਤਾਂ ਉਹਨਾਂ ਨੂੰ ਚਾਹੀਦੇ ਸਗੋਂ ਤੁਹਾਨੂੰ ਵਾਪਸ ਦੇ ਦੇਣੇ।
ਪੁੱਤ ਮੈਂ ਕੀ ਕਰਾਂ, ਮੈਂ ਤੇ ਫਾਹ ਨੂੰ ਫਸ ਗਈ ਆ। ਮੇਰਾ ਤੇ ਵੇਲਾ ਹੱਥ ਨਹੀਂ ਆਉਂਦਾ ਵੀ ਹੁਣ ਮੈਂ ਕਿੱਧਰ ਨੂੰ ਜਾਵਾਂ। ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਵੀ ਵੇਖ ਲਓ ਲਹੂ ਸਫੇਦ ਹੋ ਗਏ ਆ। ਜੇ ਮੈਨੂੰ ਲੋੜ ਪਈ ਮੈਂ ਫੋਨ ਕੀਤਾ ਤਾਂ ਫੋਨ ਹੀ ਕੱਟ ਗਿਆ ਗਾੜੀਓਂ, ਪੂਰੀ ਗੱਲ ਵੀ ਨਹੀਂ ਕੀਤੀ ਪੁੱਤ ਮੇਰੇ ਨਾਲ।
ਪਤਾ ਮੰਮੀ, ਅਗਲੇ ਆਂਦੇ ਹੋਣੇ ਇਹਨਾਂ ਨੇ ਕਿਹੜਾ ਘਰ ਕਿਸੇ ਨੂੰ ਦੱਸਿਆ ਵਾ। ਜੇ ਕਿਸੇ ਨੂੰ ਤੁਸੀਂ ਦੱਸ ਕੇ ਪੈਸੇ ਦਿੱਤੇ ਹੁੰਦੇ ਤੇ ਉਹਨਾਂ ਨੂੰ ਵੀ ਪਤਾ ਹੁੰਦਾ। ਉਹਨਾਂ ਨੂੰ ਇਹ ਵਾ ਕਿ ਭੈਣ ਨੇ ਚੋਰੀ ਛਿਪੀ ਸਾਨੂੰ ਦੇ ਤੇ ਹੁਣ ਅਸੀਂ ਇਹਨੂੰ ਦਈਏ ਭਾਵੇਂ ਨਾ ਦਈਏ, ਆਪੇ ਇਹਦੇ ਵਾਲਾਂ ਨੂੰ ਪੈਣਾ ਉਹਨਾਂ ਨੇ। ਪਰ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੈ, ਏਦਾਂ ਥੋੜੀ ਕਰਨਾ ਚਾਹੀਦਾ। ਹੁਣ ਇੱਕ ਹਿਸਾਬ ਨਾਲ ਤੁਹਾਡੀ ਘਰ ਵਿੱਚ ਲੜਾਈ ਪਵਾਉਂਦੇ ਆ ਨਾ।
ਸਹੀ ਗੱਲ ਆ ਪੁੱਤ, ਹੁਣ ਤੇ ਉਹ ਵੇਲਾ ਨਹੀਂ ਉਹ ਮੇਰੇ ਹੱਥ ਆਉਣ ਡਿਆ ਵੀ ਮੈਂ ਕਿਉਂ ਸ਼ਦੈਣ ਬਣ ਗਈ, ਮੈਂ ਕਿਉਂ ਆਪਣਾ ਘਰ ਲਟਾਉਂਦੀ ਰਹੀ। ਪੁੱਤ ਹੁਣ ਪਤਾ ਲੱਗਾ ਹੀ ਮੈਨੂੰ ਜਦੋਂ ਮੇਰੇ ਤੇ ਮੁਸੀਬਤ ਬਣੀ ਆ ਤੇ ਅਗਲੇ ਨੇ ਛਿੰਡ ਕੇ ਮਾਰਿਆ ਤੇ ਫੋਨ ਵੀ ਕੱਟ ਗਿਆ ਵਿੱਚ ਹੀ, ਪੂਰੀ ਗੱਲ ਵੀ ਨਹੀਂ ਮੇਰੀ ਸੁਣੀ ਉਹਨੇ।
ਹੁਣ ਤੁਹਾਨੂੰ ਸਮਝ ਲੱਗ ਗਈ ਹੈ ਨਾ, ਘਰਦਿਆਂ ਦੀ ਸਲਾਹ ਤੋਂ ਬਗੈਰ ਨਹੀਂ ਚੱਲੀਦਾ ਹੁੰਦਾ। ਕੋਈ ਨਿੱਕਾ ਜਿਹਾ ਵੀ ਕਦਮ ਚੁੱਕਣਾ ਹੈ ਨਾ, ਸਾਰਿਆਂ ਦੀ ਸਲਾਹ ਨਾਲ ਤੁਰੀਦਾ, ਕਿਉਂਕਿ ਘਰ 'ਚ ਸਾਰਿਆਂ ਨੂੰ ਪਤਾ ਹੋਏ ਨਾ ਤੇ ਸਾਰੇ ਜਣੇ ਉਹ ਗੱਲ ਦੇ ਮਗਰ ਖਲੋਂਦੇ ਨੇ। ਹੁਣ ਉਹਨਾਂ ਨੂੰ ਇਹ ਆ ਕਿ ਭੈਣ ਕੱਲੀ ਨੂੰ ਪਤਾ ਵਾ, ਹੋਰ ਕਿਸੇ ਨੂੰ ਕੁਝ ਪਤਾ ਨਹੀਂ ਆ, ਤੇ ਅਸੀਂ ਮੁੱਕਰ ਜਾਂਗੇ ਤੇ ਡੈਡੀ ਹੁਣ ਉਹਨਾਂ ਨੂੰ ਕੀ ਕਹਿ ਲੈਣਗੇ।
ਗੱਲ ਤੇ ਪੁੱਤ ਤੇਰੀ ਵੀ ਸੱਚੀ ਆ, ਜੇ ਮੈਂ ਆਪਣੇ ਘਰਦਿਆਂ ਕੋਲ ਪਰਦੇ ਕਰਦੀ ਸੀ ਤੇ ਉਹ ਮੇਰਾ ਫਾਇਦਾ ਲੈ ਗਏ ਨਾ, ਤੇ ਪਰ ਹੁਣ ਤੂੰ ਮੇਰੀ ਧੀ ਆ, ਤੂੰ ਦੱਸ ਵੀ ਕਿੱਦਾਂ ਨਿਕਲਾਂ ਇਹ ਗੱਲ ਚੋਂ ਹੁਣ ਮੈਂ। ਜੇ ਤੇਰੇ ਪਿਓ ਨੂੰ ਪਤਾ ਲੱਗਾ ਨਾ ਵੀ ਭਰਾ ਇਹਦੇ ਨੇ ਜਵਾਬ ਦੇਤਾ, ਉਹਨੇ ਤੇ ਮੈਨੂੰ ਜਿੰਦੀ ਨੂੰ ਮਾਰ ਦੇਣਾ ਵਾ।
ਮੰਮੀ, ਮੈਂ ਤਾਂ ਤੁਹਾਨੂੰ ਇੱਕ ਹੋਰ ਸਲਾਹ ਦਿੰਨੀ ਆ, ਮੈਂ ਤੇ ਤੁਸੀਂ ਚੱਲੀਏ ਨਾ ਉਹਨਾਂ ਕੋਲ, ਹੋ ਸਕਦਾ ਮੇਰੀ ਮਾੜੀ ਮੋਟੀ ਸ਼ਰਮ ਕਰ ਲੈਣ ਉਹ ਕਿ ਇਹਨਾਂ ਦੀ ਨੂੰਹ ਆਈ ਆ ਨਾਲ, ਤੇ ਨਾਲੇ ਹੋਰ ਵੀ ਘਰ ਦੇ ਜੀਆਂ ਨੂੰ ਪਤਾ ਲੱਗੂਗਾ ਵੀ ਇਹਨਾਂ ਨੇ ਕੀ ਕੀਤਾ ਤੁਹਾਡੇ ਨਾਲ, ਫਿਰ ਗੱਲ ਬਣਨੀ ਜੇ ਓਦਾਂ ਨਹੀਂ ਉਹਨਾਂ ਨੇ ਪੈਸੇ ਦੇਣੇ। ਨਾਲੇ ਉੱਥੇ ਸਾਰਿਆਂ ਨੂੰ ਹੋਰ ਪਤਾ ਲੱਗੂਗਾ ਵੀ ਇਹਨੇ ਭੈਣ ਨਾਲ ਕਿੰਨੀ ਮਾੜੀ ਕੀਤੀ ਏ। ਕੀ ਪਤਾ ਸ਼ਰਮੋ ਸ਼ਰਮੀ ਪੈਸੇ ਦੇ ਹੀ ਦੇਣ, ਜਿਹੜੇ ਤੁਸੀਂ ਦਿੱਤੇ ਉਹ ਹੀ ਵਾਪਸ ਦੇ ਦੇਣ।
ਤੇਰੀ ਗੱਲ ਮੈਂ ਸਮਝਨੀ ਆ, ਪਰ ਪੁੱਤ ਇੱਥੋਂ ਨਿਕਲਣਾ ਕਿੱਦਾਂ ਈ ਓ? ਪਿੰਦਰ ਨੂੰ ਵੀ ਪਤਾ ਲੱਗ ਜਾਣਾ, ਤੇਰੇ ਪਿਓ ਨੂੰ ਪਤਾ ਲੱਗ ਜਾਣਾ ਵੀ ਕਿੱਥੇ ਗਈਆਂ ਇਹ ਦੋਵੇਂ।
ਉਹ ਤੁਸੀਂ ਟੈਨਸ਼ਨ ਨਾ ਲਓ, ਉਹ ਗੱਲ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਆਪੇ ਇਸ ਗੱਲ ਸਾਰੀ ਸਾਂਭ ਲਾਂਗੀ। ਤੁਸੀਂ ਨਾ ਬਸ ਮੇਰੇ ਨਾਲ ਜਾਣ ਦੀ ਤਿਆਰੀ ਕਰੋ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਕੇ ਆਉਂਦੀ ਆ।
ਚੱਲ
ਫੋਨ ਤੇ ਨਹੀਂ ਗੱਲ ਬਣਨੀ ਹੈਗੀ, ਫੋਨ ਤੇ ਤੇ ਉਹਨਾਂ ਨੇ ਫੋਨ ਕੱਟਤਾ ਤੇ ਘਰੋਂ ਕਿੱਥੇ ਭੱਜਣਗੇ।
ਗੱਲ ਤੇ ਤੇਰੀ ਠੀਕ ਆ। ਚੱਲ ਪੁੱਤ ਇਦਾਂ ਹੀ ਕਰਨੇ ਆ, ਨਾਲੇ ਦੂਜਿਆਂ ਨੂੰ ਪਤਾ ਲੱਗੂਗਾ ਵੀ ਕੀ ਕਰਤੂਤਾਂ ਘੋਲਦਾ ਰਿਹਾ ਇਹ ਹੈ, ਪੈਸੇ ਲੈ ਕੇ ਤਾਂ ਹੁਣ ਮੁਕਰਨ ਡਿਆ ਵਾ।
ਲੋਕੀ ਤੇ ਧੀਆਂ ਦੇ ਕਿਤੇ 10 ਰੁਪਈਏ ਨਹੀਂ ਰੱਖਦੇ ਹੈਗੇ ਤੇ ਇਹ ਕਿੰਨੀ ਰਕਮ ਤੁਹਾਡੀ ਆਂਦੇ ਅਸੀਂ ਦੇਣੀ ਨਹੀਂ। ਇਹ ਮੰਮੀ ਨਿਕਲਦੇ ਵੀ ਮੁੜ ਕੇ ਇਦਾਂ ਹੀ ਹੁੰਦੇ ਨੇ।
ਪੁੱਤ ਸ਼ਰਮ ਹੀ ਲਾਤੀ ਆ, ਵੇਖ ਲਾ ਹੈ, ਦੱਸ ਵੀ ਨਖੱਤਿਆ ਲੈਣ ਵਾਰੀ ਤੇਰੀ ਅੱਖਾਂ ਹੋਰ ਹੈਗੀਆਂ ਤੇ ਜੇ ਹੁਣ ਮੈਨੂੰ ਲੋੜ ਪੈ ਗਈ ਆ ਤੇ ਮੈਂ ਆਪਣੀ ਚੀਜ਼ ਮੰਗਣ ਡਈ ਆ ਤੇ ਅੱਗੋਂ ਹੋਰ ਗੱਲਾਂ ਕਰਦਾ ਸੀ ਰੰਗ ਬਰੰਗੀਆਂ।
ਸਗੋਂ ਧੀਆਂ ਨੂੰ ਦੇਣਾ ਚਾਹੀਦਾ ਤੇ ਉਹਨਾਂ ਤੋਂ ਲੈਣਾ ਚਾਹੀਦਾ। ਜੇ ਮੰਨ ਲਓ ਤੁਸੀਂ ਲੋੜ ਬਦਲੇ ਲੈ ਹੀ ਲਏ ਆ ਤੇ ਅਗਲੀ ਨੂੰ ਵਾਪਸ ਤੇ ਕਰੋ।
ਪੁੱਤ, ਉਹਨੂੰ ਪਤਾ ਵਾ ਨਾ ਵੀ ਇਹ ਖੁੱਲੇ ਖਰਚੇ ਕਰ ਲੈਂਦੀ ਆ ਤੇ ਲੁਕਾ ਰੱਖਦੀ ਆ ਆਪਣੇ ਟੱਬਰ ਤੋਂ। ਇਸੇ ਕਰਕੇ ਤੇ ਮੇਰਾ ਫਾਇਦਾ ਚੁੱਕ ਲਿਆ ਉਹਨੇ ਵੀ।
ਸਾਰੀ ਗਲਤੀ ਅਸਲ 'ਚ ਤੁਹਾਡੀ ਆ। ਹੁਣ ਕਿਸੇ ਨੂੰ ਵੀ ਕੀ ਕਹੀਏ? ਤੇ ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਆਪੇ ਗੱਲ ਕਰਕੇ ਨਾ ਤੇ ਫਿਰ ਆਪਾਂ ਚੱਲਦੇ ਆ। ਤੇ ਐਵੇਂ ਹੁਣ ਤੁਸੀਂ ਇੰਨੀ ਟੈਨਸ਼ਨ ਨਾ ਲਵਾ ਲਓ, ਫੜੋ ਚਾਹ ਪਾਣੀ ਪੀਓ ਤੁਸੀਂ, ਰੋਟੀ ਰੋਟੀ ਖਾਓ, ਕਿਤੇ ਨਹੀਂ ਕੁਝ ਹੁੰਦਾ। ਇੰਨਾ ਹੀ ਬੜਾ ਸ਼ੁਕਰ ਤੁਹਾਨੂੰ ਸਮਝ ਤੇ ਲੱਗ ਗਈ ਆ ਨਾ।
ਪੁੱਤ, ਨਾ ਮੈਨੂੰ ਭੁੱਖ ਲੱਗਦੀ ਆ ਤੇ ਨਾ ਤੇਰੀ ਤੇਹ ਲੱਗਦੀ ਆ, ਕਰਾਂ ਕੀ? ਮੈਂ ਤਾਂ ਡਰਦੀ ਰਹਿੰਦੀ ਵੀ ਕਿਹੜੇ ਵੇਲੇ ਪਿਓ ਪੁੱਤਾਂ ਨੇ ਆ ਜਾਣਾ, ਕਿਹੜੇ ਵੇਲੇ ਮੇਰੀ ਬੇਇੱਜ਼ਤੀ ਕਰ ਦੇਣੀ ਆ ਫੇਰ।
ਕਿਤੇ ਨਹੀਂ ਤੁਹਾਨੂੰ ਕੁਝ ਕਹਿੰਦੇ, ਹੁਣ ਤੁਹਾਨੂੰ ਉਹਨਾਂ ਨੇ ਕੀ ਕਹਿ ਦੇਣਾ ਵਾ?
ਕੀ ਕਰਾਂ ਪੁੱਤ?
ਕੋਈ ਨਹੀਂ, ਹੁਣ ਟੈਨਸ਼ਨ ਨਾ ਲਓ ਤੇ ਮੈਂ ਰਸੋਈ 'ਚ ਜਾ ਕੇ ਹੋਰ ਵੀ ਮੇਰੇ ਕੰਮ ਕਰਨ ਵਾਲੇ ਉਹ ਮੈਂ ਕਰਾਂ। ਤੇ ਨਾਲੇ ਉੱਠੋ ਤੁਸੀਂ ਵੀ, ਲਾਗੋਂ ਮਾੜਾ ਮੋਟਾ ਹੱਥ ਹਿਲਾਓ ਤੇ ਤੁਹਾਡਾ ਮਨ ਹੋਰ ਦਾ ਹੋਰ ਹੋਏ।
ਚੱਲ ਕੋਈ ਨਹੀਂ, ਤੂੰ ਕਰ, ਮੈਂ ਆਉਣੀ ਆ। ਹਾਏ ਹਾਏ, ਫਿਰ ਵੀ ਨੂੰਹ ਮੇਰੀ ਕੰਮ ਆਈ ਨਾ ਵਿਚਾਰੀ। ਆਂਦੀ ਚੱਲ ਮੰਮੀ ਮੈਂ ਤੇਰੇ ਨਾਲ ਚੱਲਦੀ ਆ। ਲੈ ਤੇ ਜਾਵਾਂ ਇਹਨੂੰ ਨਾਲ ਮੈਂ। ਜੇ ਘਰ ਮੇਰੀ ਬੇਇੱਜ਼ਤੀ ਕਰਦੀ ਮੇਰੇ ਨੂੰਹ ਦੇ ਹੁੰਦਿਆਂ ਤੇ ਫਿਰ ਮੇਰੇ ਕੀ ਰਹੂਗਾ? ਕੀ ਕਰੂੰਗੀ ਫਿਰ ਮੈਂ? ਚੱਲ ਕੋਈ ਨਹੀਂ, ਸੋਚਨੇ ਆ ਕੁਛ।
ਸਨੀ ਦੀ ਮਾਂ।
ਆ ਗਈ, ਆ ਗਈ।
ਪਾਣੀ ਲਿਆ ਯਾਰ ਘੁੱਟ।
ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਆ ਗਏ ਜੇ।
ਅੱਛਾ।
ਆ ਲਓ ਪਾਣੀ।
ਸਨੀ ਕਿੱਥੇ ਆ? ਲੱਭਣ ਨਹੀਂ ਡਿਆ ਕਿਤੇ।
ਉਹ ਅੱਜ
ਕਣਕ ਨੂੰ ਪਾਣੀ ਲਾ ਕੇ ਆਉਂਦਾ ਗਾ।
ਪਾਣੀ ਤੁਹਾਨੂੰ ਆਪ ਹੀ ਲਾਉਣਾ ਪੈਣਾ। ਉਹਦੀ ਤੇ ਸੱਸ ਨੀ ਗੀ ਠੀਕ, ਫੋਨ ਆਇਆ ਸੀ। ਤੇ ਉਹ ਦੋਵੇਂ ਜੀ ਹੁਣ ਗਏ ਨੇ ਸਹੁਰੇ ਆਪਣੇ।
ਸਹੁਰੇ ਚਲ ਗਿਆ?
ਆਹ, ਸਹੁਰੇ ਗਿਆ ਵਾ।
ਜ਼ਿਆਦਾ ਨਹੀਂ ਠੀਕ?
ਜ਼ਿਆਦਾ ਬੁਖਾਰ ਹੀ ਚੜਿਆ ਵਾ।
ਅੱਛਾ।
ਤੇ ਕਹਿਣ ਡਈ ਉਹਦੇ ਕੋਲ ਸਿਰੋਂ ਨਹੀਂ ਉੱਠਿਆ ਜਾਣ ਡਿਆ। ਅੱਗੇ ਠੰਡ ਬੜੀ ਆ।
ਬਾਜੀ ਆਊਗੀ?
ਹੁਣ ਚੱਲ ਮਾਲਕ ਹੀ ਆ, ਚਲੋ ਧੀਆਂ ਦੀ ਮਾਂ ਵਾ, ਬਚਣੀ।
ਮੈਂ ਨਾ ਚੱਲ ਪਾਣੀ ਲਾਉਂਦਾ, ਬੱਤੀ ਆਉਣ ਡਈ ਸੀ ਤੇ ਮੈਨੂੰ ਪਤਾ ਨਹੀਂ ਇਸ ਗੱਲ ਦਾ।
ਤੇ ਪਾਣੀ ਪੂਣੀ ਦਾ ਹੁਣ ਫਿਕਰ ਤੁਹਾਨੂੰ ਆਪ ਹੀ ਕਰਨਾ ਪੈਣਾ। ਉਹਨੂੰ ਮੈਂ ਕਹਿਤਾ ਸੀ ਜੇ ਹਨੇਰਾ ਸਵੇਰਾ ਹੋ ਗਿਆ ਤਾਂ ਰਾਤ ਰਹਿ ਲਿਓ। ਮੈਂ ਕਿਹਾ ਵੀ ਠੰਡ ਬੜੀ ਹੈ, ਇਹ ਨਾ ਆਪ ਬਿਮਾਰ ਹੋ ਜਾਓ ਮੁੜ ਕੇ ਆਣ ਕੇ।
ਓਏ ਆਹੋ, ਤੇ ਗੱਲ ਤੇਰੀ ਠੀਕ ਆ। ਮੈਂ ਨਾ ਮਿੰਟ ਦਾ ਪਤਾ ਨਹੀਂ ਉਹ ਲੱਗਣ ਡਿਆ। ਇੰਨੇ ਚਿਰ ਚ ਲੋਕਾਂ ਨੂੰ ਅਟੈਕ ਹੋਣ ਡਏ ਆ, ਚੰਗੇ ਭਲੇ ਗਾਂਹ ਜਾਣ ਡਏ ਆ।
ਕੀ ਹੁਣ ਕਰੀਏ, ਬੰਦਾ ਕਰੇ।
ਕੋਈ ਸਮਝ ਨਹੀਂ ਲੱਗਣ ਡਈ ਬਣ ਕੀ ਡਿਆ ਵਾ।
ਚਲੋ ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਹੀ ਰੱਖੇ, ਹੈਂ।
ਪਰਮਾਤਮਾ ਤੇ ਚਲੋ ਠੀਕ ਹੀ ਰੱਖੂਗਾ, ਪਰ ਇਹ ਆ ਵੀ ਮੈਂ ਹਿਸਾਬ ਲਾਇਆ ਵੀ ਸਾਡੇ ਲੋਕਾਂ ਦਾ ਨਾ ਖਾਣਾ ਪੀਣਾ ਮਾੜਾ ਹੋ ਗਿਆ ਆ। ਜਿੰਨੀਆਂ ਜ਼ਹਿਰਾਂ ਪੈਣ ਡਈਆਂ ਵਾ, ਜਿੰਨਾ ਕੁਝ ਚੱਲਣ ਡਿਆ ਵਾ, ਇਹ ਲੈ ਕੇ ਬਹਿ ਜਾਊਗਾ। ਸਬਜ਼ੀਆਂ ਦੇ ਸਪਰੇਵਾਂ, ਕਣਕ ਦੇ ਸਪਰੇਵਾਂ, ਝੋਨੇ ਦੇ ਸਪਰੇਵਾਂ, ਕੀ ਬਣੂਗਾ ਦੁਨੀਆ ਦਾ?
ਹੁਣ ਜੇ ਨਹੀਂ ਸਪਰੇਅ ਕਰਦੇ ਤਾਂ ਫਸਲ ਨਹੀਂ ਹੁੰਦੀ ਹੈਗੀ, ਕਰੇ ਕੋਈ ਕੀ? ਕਿਸੇ ਪਾਸੇ ਵੀ ਸਰਕਾਰਾਂ ਜਿੰਨੀ ਮਹਿੰਗਾਈ ਹੈ।
ਤੇ ਜੇ ਇਦਾਂ ਫਸਲਾਂ ਹੁੰਦੀਆਂ ਰਹੀਆਂ ਸਪਰੇਆਂ ਨਾਲ, ਤੇ ਵੇਖੀਂ ਕਿੱਦਾਂ ਧੜਾ ਧੜ ਲੋਕਾਂ ਦੀਆਂ ਮੌਤਾਂ ਹੋਣ ਡਈਆਂ। ਚਲੋ ਵਾਹਿਗੁਰੂ ਬਾਬਾ ਨਾਨਕ ਹੀ ਆ, ਕਿਤੇ ਬਚਾਵੇ।
ਚਲੋ ਰੋਟੀ ਲਿਆਵਾਂ ਫਿਰ ਤੁਹਾਡੀ?
ਲੈ ਆ ਫੁਲਕੇ ਦੋ ਖਾ ਕੇ ਫਿਰ ਮੈਂ ਆਪ ਹੀ ਜਾ ਕੇ ਮੋਟਰ ਚਲਾਉਣਾ।
ਬਣੀ ਆ ਰੋਟੀ ਤੇ, ਆ ਗਈ ਬਸ ਮੈਂ।
ਲੈ ਲੈ।
ਯਾਰ ਮੈਨੂੰ ਸਮਝ ਨਹੀਂ ਲੱਗਦੀ, ਜਦੋਂ ਮੈਂ ਆਇਆ ਹਾਂ ਬਾਹਰ ਨੂੰ ਉਦੋਂ ਮਨਜਿੰਦਰ ਬੈਠਾ ਸੀ ਸਿਰ ਜਿਹਾ ਸੁੱਟ ਕੇ, ਤਾਂ ਅਜੇ ਵੀ ਉਦਾਂ ਹੀ ਬੈਠਾ ਵਾ। ਇਹਨੂੰ ਪਤਾ ਨਹੀਂ ਕੀ ਹੋਇਆ ਵਾ, ਪੁੱਛਣਾ ਭਲਾ ਜਾ ਕੇ ਇਹਨੂੰ। ਮਨਜਿੰਦਰ, ਉਹ ਕੀ ਗੱਲ ਆ, ਤੂੰ ਬੜੀ ਨੀਵੀਂ ਜੀ ਪਾ ਕੇ ਬੈਠਾ ਵਾ, ਸੁੱਖ ਤੇ ਆ?
ਸੁੱਖ ਸੁੱਖ ਕਾਹਦੇ, ਉਤਰਾ ਬੈਠਾ ਮੈਂ ਕਿਹਾ ਧੁੱਪ ਲੱਗੀ ਆ, ਪਹਿਲਾਂ ਧੁੰਦ ਪਈ ਸੀ।
ਧੁੱਪ ਲੱਗੀ ਆ ਤਾਂ ਉੱਥੇ ਘਰ ਚੱਲ ਜਾ, ਇੱਥੇ ਤੂੰ ਬੈਠਾ ਵਾ ਸੜਕ ਤੇ ਜਿਹੜਾ ਆਉਂਦਾ ਉਹ ਤੇਰੇ ਵੱਲ ਵੇਖਣ ਡਿਆ, ਇਹਨੂੰ ਕੀ ਹੋਇਆ ਸਵੇਰ ਦਾ?
ਓਏ ਉਹ ਤੇ ਗੱਲ ਤੁਹਾਡੀ ਠੀਕ ਆ, ਉਤਰਾ ਹੀ ਸਿਹਤ ਮੇਰੀ ਠੀਕ ਵਾ।
ਹਾਂ।
ਉਤਰਾ ਹੀ ਬਸ ਐਵੇਂ ਸੋਚ ਹੀ ਮਾੜੀ ਜੀ, ਪਰ ਮੈਂ ਸੋਚਣ ਡਿਆ ਸੀ ਮੈਂ ਪਤਾ ਨੀ ਕੀ ਬਣਨਾ ਵਾ।
ਕਿਉਂ, ਕੀ ਗੱਲ ਹੋ ਗਈ ਆ?
ਵੀ ਉਦੋਂ ਤੁਸੀਂ ਨਹੀਂ ਸਰ ਆਣ ਕੇ ਸੁਣਾ ਦਿੱਤਾ?
ਆਹੋ।
ਵੀ ਉਹਦੇ ਪੈਸੇ ਰਹਿੰਦੇ ਕੱਪੜੇ ਦੇ ਉੱਤੇ।
ਹਾਂ।
ਤੇ ਪੈਸੇ ਹੋਰ ਬਥੇਰੇ ਥਾਵਾਂ ਤੋਂ ਨਿਕਲਣ ਡੇ ਥੋੜੇ ਥੋੜੇ। ਮੇਰਾ ਤਾਂ ਐਰਕਾ ਜਿਹੜੀ ਕਣਕ ਵਾ ਨਾ ਪੰਜਾਂ ਚੌਵਾਂ ਕਿੱਲਿਆਂ ਦੀ, ਇਹ ਮੇਰੇ ਹਿਸਾਬ ਨਾਲ ਵਢਾਈ ਕਢਾਈ ਵੀ ਮੈਨੂੰ ਮੁੜਨੀ ਤੇ।
ਕਰਜ਼ੇ 'ਚ ਜਾਊ?
ਕਰਜ਼ੇ 'ਚ ਹੀ।
ਇੰਨੇ ਪੈਸੇ ਤੁਸੀਂ ਕਿੱਥੇ ਖਰਚ ਲਏ?
ਭਾ ਤੇਰੇ ਨੇ ਮੇਰਾ ਖਰਚਾ ਕਾਹਦਾ ਵਾ, ਠੀਕ ਨਹੀਂ? ਇਹੋ ਦੋ ਬੁਰਕੀਆਂ ਰੋਟੀ ਖਾਣਾ ਜਿਹੜੀ ਖਾਣਾ ਵਾ, ਖਰਚਾ ਤੇ ਹੈਗਾ ਸਾਰਾ ਪਰਿਵਾਰ ਦਾ। ਵੀ ਉਹ ਵੀ ਮੇਰੇ ਤੋਂ ਚੋਰੀਆਂ ਕਮਾਉਂਦਾ ਵਾ, ਪਤਾ ਨਹੀਂ ਕਿੱਥੇ ਪੈਸੇ ਖਰਚਦੇ ਕਿੱਥੇ ਨਹੀਂ। ਮੈਨੂੰ ਤੇ ਪੈਸਿਆਂ ਦਾ ਸੁਨਾਹ ਮਿਲਦਾ ਵਾ।
ਤੇਰੇ ਪਰਿਵਾਰ ਦਾ ਲੋਕਾਂ ਤੋਂ ਕੋਈ ਵੱਖਰਾ ਹੀ ਖਰਚਾ ਵਾ, ਕੋਈ ਲਾਈ ਖਰਚਾ ਹੀ ਆ ਇਹਨਾਂ ਦਾ।
ਇਹ ਰੱਬ ਜਾਣਦਾ ਵੀ ਹੁਣ ਮੈਂ ਕਿਹਨੂੰ ਕੀ ਕਹਿ ਸਕਦਾ ਭਾ।
ਮੇਰੀ ਗੱਲ ਸੁਣ, ਚੱਲ ਕੋਈ ਗੱਲ ਨਹੀਂ, ਐਵੇਂ ਬਿਮਾਰ ਨਾ ਹੋ ਜੀ, ਚਿੰਤਾ ਨਾ ਕਰ। ਕੋਈ ਗੱਲ ਨਹੀਂ, ਜੇ ਜ਼ਿਆਦਾ ਲੋੜ ਪਊ ਫਿਰ ਦੱਸ ਦੀ, ਤੇਰੀ ਮਦਦ ਕਰ ਦਾਂਗੇ। ਠੀਕ ਆ?
ਮੇਰੀ ਗੱਲ ਸੁਣੋ ਭਾਜੀ, ਤੁਸੀਂ ਆਪ ਭਾ ਸਿਆਣੇ ਜੇ। ਵੀ ਇਹ ਗੱਲ ਵਾ ਵੀ ਇੰਨਾ ਪੈਸਾ ਜਾਣ ਕਿੱਥੇ ਡਿਆ ਵਾ, ਇਹ ਕਰਦੇ ਕੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤਾਂ ਤੁਹਾਨੂੰ ਕਹਿਣ ਡਿਆ ਵੀ 15,000 ਦਾ ਤੁਸੀਂ ਉਦੋਂ ਸੁਨਾਹ ਲਿਆਂਦਾ।
ਉਹ ਮੇਰੀ ਗੱਲ ਸੁਣ।
ਤੇ ਸੁਨਾਹ ਮਾੜੇ ਮੋਟੇ ਨਿੱਕੇ ਮਿਲਣੇ ਵੀ ਡੇ ਆ।
ਐਵੇਂ ਦੁਖੀ ਨਾ ਹੋ, ਲੈਣਾ ਦੇਣਾ ਆਪਣੇ ਹੱਥ 'ਚ ਕਰ, ਤੇ ਜੇ ਕੋਈ ਖਰਚਾ ਕਰਦਾ ਵਾ ਉਹਨੂੰ ਪੁੱਛ ਵੀ ਕਿੱਥੇ ਚੱਲਿਆ ਵਾਂ ਤੇ ਕੀ ਕਰਨ ਲੱਗਾ ਵਾਂ ਤੇ ਪੈਸੇ ਕਿੱਥੇ ਚਾਹੀਦੇ ਆ।
ਜੇ ਮੈਂ ਪਿੰਦਰ ਦੀ ਮਾਂ ਨੂੰ ਪੁੱਛਣਾ ਵਾ ਤੇ ਉਹੋ ਹੀ ਹਾਲ, ਮੈਂ ਕਿਤੇ ਨਹੀਂ ਖਰਚੇ, ਪਿੰਦਰ ਨੇ ਖਰਚੇ ਅੱਧੇ, ਪਿੰਦਰ ਲੈ ਗਿਆ ਅੱਧੇ, ਉਹ ਲੈ ਗਿਆ ਅੱਧਾ, ਇਹ ਲੈ ਗਿਆ। ਇਹੋ ਗੱਲਾਂ ਮੈਂ ਜਦੋਂ ਸੁਣਨਾ ਵਾ, ਮੈਨੂੰ ਤੇ ਘਰ ਦੀਆਂ ਟੈਨਸ਼ਨਾਂ ਨੇ ਮੇਰਾ ਦਿਮਾਗ ਖਰਾਬ ਕਰ ਛੱਡਿਆ ਫੜ ਕੇ। ਤੁਸੀਂ ਇੱਕ ਵਾਰੀ ਮਦਦ ਕਰ ਦੋਗੇ, ਦੋ ਵਾਰੀ ਕਰ ਦੋਗੇ ਤੇ ਮੁੜ ਕੇ।
ਉਹ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਆਪਣੇ ਘਰ ਨੂੰ ਸਾਂਭ, ਇੱਕ ਵਾਰੀ ਲੀਹ ਤੇ ਚੜ ਜੂਗੀ ਗੱਡੀ, ਕੋਈ ਗੱਲ ਨਹੀਂ, ਰਲ ਮਿਲ ਕੇ ਸਾਰ ਦਾਂਗੇ ਕੰਮ। ਤੇ ਗਾਂਹ ਆਪਣਾ ਆਪ ਸਾਂਭ, ਤੂੰ ਫਿਰ ਢਿੱਲਾ ਹੋ ਕੇ ਪਿੱਛੇ ਹੋ ਰਹਿਣਾ ਵਾ ਤੇ ਅਗਲੇ ਜੋ ਮਰਜ਼ੀ ਕਰੀ ਜਾਂਦੇ ਆ ਤੇ ਫਿਰ ਸਾਰੀ ਉਮਰ ਇਦਾਂ ਹੀ ਲੰਘਣੀ ਆ।
ਜੇ ਮੈਂ ਮਾੜੀ ਮੋਟੀ ਗੱਲ ਕਰਨਾ ਵਾ, ਉਹ ਮੁੰਡਾ ਕਹਿੰਦਾ ਵੀ ਪਾਪਾ ਤੂੰ ਇਹ ਗੱਲ ਨਾ ਕਰ, ਉਹ ਮੁੜ ਕੇ ਕਹਿ ਜਾਂਦੀ ਹੈ ਮੁੰਡਾ ਜਵਾਨ ਹੈ, ਤੂੰ ਨਾ ਗੱਲ ਕਰ ਕੋਈ।
ਤੇ ਫਿਰ ਤੇ ਫਿਰ ਤੂੰ ਫਿਕਰ ਕਿਉਂ ਕਰਦਾ ਵਾ?
ਮੈਂ ਤੇ ਲੱਕੋਂ ਫਾਹੇ ਆਇਆ।
ਫਿਰ ਫਿਕਰ ਕਰਨਾ ਛੱਡ ਦੇ ਜੇ ਇਹ ਗੱਲ ਆ ਤੇ। ਗੱਲ ਕਰਨਾ ਉਹਨਾਂ ਨਾਲ ਬਹਿ ਕੇ ਇੱਕ ਵਾਰੀ।
ਭਾਜੀ ਜਿਸ ਤਰ੍ਹਾਂ ਮਰਜ਼ੀ ਆ ਨਾ, ਕਰਜ਼ਾ ਤੇ ਚੁੱਕੀ ਆਉਣ ਦੇ, ਕਦੀ ਕਿਤਿਓਂ ਕਦੀ ਕਿਤਿਓਂ, ਸੱਟ ਤੇ ਆਉਣੀ ਮੁੜ ਕੇ ਆਰਨ ਦੇ ਸਿਰ ਤੇ।
ਉਹ ਚੱਲ ਇੰਨਾ ਨਾ ਸੋਚਿਆ ਕਰ, ਉਦਾਂ ਬਹਿ ਕੇ ਉਹਨਾਂ ਨਾਲ ਗੱਲ ਕਰ।
ਜਿਹਨੇ ਦੇਣੇ ਆ।
ਆ ਚੱਲੀਏ ਘਰ ਨੂੰ, ਉੱਠ ਆ ਜਾ।
ਜਾਣਾ ਜੂਣਾ ਕੀ ਆ ਭਾਜੀ, ਬੰਦਾ ਖੁਸ਼ ਹੋਏ ਤੇ ਗੱਲ ਕੋਈ ਨਹੀਂ।
ਦੱਸਾਂ ਗੱਲ ਕੀ ਆ?
ਹਾਂਜੀ।
ਚਲੋ ਇਹ ਆ ਵੀ ਦਿਨ ਤੇ ਬੰਦੇ ਦੇ ਮਾੜੇ ਚੰਗੇ ਆਉਂਦੇ ਰਹਿੰਦੇ ਆ, ਸਦਾ ਇੱਕੋ ਜਿਹਾ ਕੰਮ ਚੱਲਦਾ ਹੀ ਨਹੀਂ। ਕਦੀ ਤੰਗੀ ਆ ਗਈ, ਕਦੀ 4 ਰੁਪਈਏ ਬਚ ਗਏ, ਪਰ ਇਹ ਆ ਵੀ ਥੋੜਾ ਜਿਹਾ ਆਪਣੇ ਆਪ ਨਾਲ ਸੋਚਣਾ ਚਾਹੀਦਾ ਵਾ, ਖਰਚਾ ਸੋਚ ਵਿਚਾਰ ਕੇ ਕਰੋ, ਠੀਕ ਆ ਕਿ ਨਹੀਂ?
ਉਹ ਤੇ ਭਾਜੀ ਹੁਣ ਇਹਨਾਂ ਦੇ ਨਾਲ ਹੀ ਆ ਨਾ, ਇਹ ਸਾਰਾ ਟੱਬਰ ਸਮਝ ਕਰਨ ਤੇ ਫੇਰ ਵਾ ਨਾ।
ਬਾਕੀ ਤੂੰ ਜ਼ਿਆਦਾ ਫਿਕਰ ਨਾ ਕਰਿਆ ਕਰ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ, ਸਾਰਾ ਕੁਝ ਠੀਕ ਹੋ ਜਾਊਗਾ।
ਫਿਕਰ ਮੈਂ ਭਾਜੀ ਕਾਹਦਾ ਕਰਨਾ ਤੁਹਾਡੇ ਹੁੰਦਿਆਂ। ਆਹੋ ਚਲੋ ਕੋਈ ਨਹੀਂ, ਅਜੇ ਤੁਸੀਂ ਬੜਾ ਸਾਥ ਦੇਣ ਦੇ ਜੇ ਨਾਲ।